ਮੁੰਡੇ ਕਹਿੰਦੇ ਅਸੀਂ ਨਾ ਲਗਜ਼ਰੀ ਕੁੜਤੇ ਪਜਾਮੇ ਲੈਣੇ ਆ, ਲਗਜ਼ਰੀ ਕੋਟ ਪੈਂਟ ਲੈਣੇ ਆ, Super Star ਬਣਨਾ ਹੈਗਾ। ਅਸੀਂ ਕਹਿੰਦੇ ਤਿੰਨ ਪੀਸ ਕੋਟ ਪੈਂਟ ਵੀ ਲੈਣੇ ਆ, ਦੋ ਪੀਸ ਕੋਟ ਪੈਂਟ ਵੀ ਲੈਣੇ ਆ। ਬਈ ਸਾਰਾ ਕੁਝ ਤੁਹਾਨੂੰ ਮਿਲ ਜੂਗਾ Uncle Om Moga road Baghapurana ਆ ਜਾਓ। ਬਾਈ ਜੀ ਕਹਿੰਦੇ ਦੋ ਪੀਸ ਕੋਟ ਪੈਂਟ ਤੇ ਵੱਡੀ ਆਫਰ ਚੱਲ ਰਹੀ ਹੋ, ਦੱਸੋ ਕੀ ਆਫਰ ਆ?
ਬਿਲਕੁਲ ਭਾਜੀ, ਦੋ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਤੇ ਤਿੰਨ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਰੁਪਏ ਦਾ, ਸਿਲਾਈ ਕਰਕੇ ਕੱਪੜਾ ਨਾਲ ਲਾ ਕੇ ਸਭ ਤੋਂ ਵੱਡਾ ਆਫਰ ਲੈ ਕੇ ਆ ਗਏ ਆ। ਦੇਖੋ, ਪੂਰੇ ਪੰਜਾਬ ਦੇ ਵਿੱਚ ਪੰਜ ਪੰਜ ਹਜ਼ਾਰ ਰੁਪਇਆ ਕੱਲੀ ਸਮਾਈ ਲਿੱਤੀ ਜਾਂਦੀ ਹੈ, ਪਰ Uncle Om Baghapurana Moga road ਤੇ ਧਮਾਕੇਦਾਰ ਆਫਰ
ਕੋਈ ਬੰਦਾ ਕਹਿੰਦਾ ਮੈਨੂੰ ਲਗਜ਼ਰੀ ਚਾਹੀਦਾ, ਲਾਈਨ ਵਾਲਾ ਵੀ ਚਾਹੀਦਾ, ਚੈੱਕ ਵਾਲਾ ਚਾਹੀਦਾ, ਉੱਪਰਲੇ ਵੱਡੇ ਬ੍ਰਾਂਡ ਹੈਗੇ ਆਪਣੇ ਕੋਲ।
ਜੀ। ਬਿਲਕੁਲ ਭਾਜੀ, ਸੀਆਰਾਮ, ਰੇਮੰਡ ਵਰਗੇ ਟੌਪ ਦੇ ਬ੍ਰਾਂਡ ਵੀ ਹੈਗੇ ਆ, ਪਰ ਉਹਨਾਂ ਦੇ ਵਿੱਚ ਅੰਨੀ ਲੁੱਟ ਨਹੀਂ ਹੈਗੀ। ਜਿਵੇਂ ਦਸ ਹਜ਼ਾਰ ਰੁਪਏ ਦਾ ਕੱਪੜਾ ਤੇ ਪੰਜ ਹਜ਼ਾਰ ਸਮਾਈ, ਪੰਦਰਾਂ ਹਜ਼ਾਰ। ਅਸੀਂ ਦੇਣਾ ਸੱਤ ਹਜ਼ਾਰ ਦਾ ਰੇਮੰਡ ਦਾ ਕੋਟ ਪੈਂਟ ਸੀਗੇ। ਤੁਸੀਂ ਚੈੱਕ ਕਰੋ, ਚਾਹੇ ਲਾਈਨਿੰਗ ਵਾਲੇ ਲੈਣੇ ਆ, ਚਾਹੇ ਚੈੱਕ 'ਚ ਲੈਣੇ ਆ, ਚਾਹੇ ਪਲੇਨ ਲੈਣੇ ਆ, ਸਾਰੇ ਤਰ੍ਹਾਂ ਦੀ ਵੈਰਾਈਟੀ ਹੈਗੀ ਆ।
ਅੱਛਾ, ਕੁੜਤੇ ਪਜਾਮੇ ਦੇ ਕੀ ਆਫਰ ਹੈ? ਕਿੰਨੇ ਦੇ ਕੁੜਤਾ ਪਜਾਮੇ ਸ਼ੁਰੂ ਆਪਣੇ ਕੋਲ?
ਭਾਜੀ ਮੈਂ ਕਹਿੰਦਾ ਕੁੜਤੇ ਪਜਾਮੇ ਜਿਹੜੀ ਆਫਰ ਆ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਜਿਹੜਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਤਿੰਨ ਹਜ਼ਾਰ ਦਾ ਬਾਜ਼ਾਰ 'ਚ, ਸਾਡੇ ਕੋਲ ਸੱਤ ਸੌ ਰੁਪਏ ਦਾ।
ਸੱਤ ਸੌ ਰੁਪਏ ਦੇ ਦੂੰਗੇ।
ਬਿਲਕੁਲ ਭਾਜੀ, ਸੱਤ ਸੌ ਰੁਪਏ ਦਾ, ਪੂਰੇ ਜ਼ਬਰਦਸਤ ਕਲਰ ਜੀ।
ਰੰਗ ਹੈਗੇ ਚੋਰ।
ਆਹ ਚੱਕੋ ਜੀ, white Giza cotton top class luxury. ਚਾਹੇ ਤੁਸੀਂ ਪੇਪਰ ਕਾਟਨ 'ਚ ਲੈਣਾ, ਚਾਹੇ ਲੇਲਣ ਦੇ ਵਿੱਚ ਲੈਣਾ, ਚਾਹੇ ਤੁਸੀਂ ਸੀਆਰਾਮ ਬ੍ਰਾਂਡ ਦੇ, ਉਹ ਵੀ ਹੁਣ ਸੱਤ ਸੌ ਰੁਪਏ ਦੇ ਵਿੱਚ ਰੰਗ ਨਹੀਂ ਮੁੱਕਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਜਿੰਨੇ ਮਰਜ਼ੀ ਰੰਗ ਲੈ ਲਓ ਸੱਤ ਸੌ ਰੁਪਏ ਦੇ ਵਿੱਚ।
ਸੋ ਦੇਖੋ ਜੀ, ਬ੍ਰਾਂਡ ਵੀ ਸਾਡੇ ਕੋਲ ਸਾਰੇ। ਵੈਸੇ ਸਾਡੇ ਕੋਲ ਸਿਰਫ ਦੋ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ। ਦੋ ਸੌ ਰੁਪਏ 'ਚ ਕੁੜਤਾ ਪਜਾਮਾ ਲੈ ਜਾਓ, ਪੂਰੇ ਪੰਜਾਬ ਦੀ ਗਾਰੰਟੀ, ਕਿਸ ਨੇ ਰੇਟ ਨਹੀਂ ਦੇਣਾ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਆ। ਵਾਈਟ ਰੰਗ ਦਾ ਤੁਸੀਂ ਕੁੜਤਾ ਪਜਾਮਾ ਲੈਣਾ, ਇਹਦੇ ਵਿੱਚ ਦੇਖੋ ਵਾਈਟ ਰੰਗ ਦੇ ਵਿੱਚ ਵੀ ਵੱਖ-ਵੱਖ ਤਰ੍ਹਾਂ ਦੇ ਬ੍ਰਾਂਡ ਆ, ਵੱਖ-ਵੱਖ ਤਰ੍ਹਾਂ ਦਾ ਕੱਪੜਾ, ਚਾਹੇ ਤੁਸੀਂ ਲਿਨਨ ਲੈ ਲਓ, ਕਾਟਨ ਲੈ ਲਓ, ਗੀਜ਼ਾ ਕਾਟਨ ਲੈ ਜਾਓ, ਹਰ ਇੱਕ ਤਰ੍ਹਾਂ ਦਾ। ਦੁਬਈ ਵਾਲਾ ਕੁੜਤਾ ਪਜਾਮਾ ਮਿਲ ਜੂਗਾ ਤੁਹਾਨੂੰ, ਤੁਹਾਨੂੰ ਲਖਨਊ ਵਾਲਾ ਵੀ ਮਿਲ ਜੂਗਾ, ਤੁਹਾਨੂੰ ਮੁਕਤਸਰ ਹੀ ਮਿਲ ਜੂਗਾ। ਚਾਹੇ ਕੁੜਤਾ ਪਜਾਮਾ ਬਣਾ ਲਓ, ਸਲਵਾਰ ਸੂਟ ਬਣਾ ਲਓ, ਚਾਹੇ ਤੁਸੀਂ ਬਣਾ ਲਓ ਸਲਵਾਰ ਸੂਟ, ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਣੀ। ਕਲਰ ਬਹੁਤ ਸਾਰੇ ਆ ਇਹ 'ਚ।
ਬਿਲਕੁਲ ਭਾਜੀ, ਕਲਰ ਗੀਜ਼ਾ ਕਾਟਨ ਪੇਪਰ 'ਚ, ਲੇਲਣ 'ਚ, ਸਾਰਿਆਂ 'ਚ ਹੀ ਰੰਗ ਤੁਹਾਨੂੰ ਮਿਲ ਜਾਣਗੇ। ਚਾਹੇ ਤੁਸੀਂ ਖਾਦੀ ਟਾਈਪ ਦੇ ਵਿੱਚ ਲੈਣਾ ਤੇ ਸਾਡੇ ਕੋਲ ਉਹ ਵੀ ਕੁੜਤੇ ਪਜਾਮੇ ਹੋ ਗਏ ਆ। ਸਭ ਤੋਂ ਵੱਧ ਸੇਲ ਹੋਣ ਵਾਲਾ ਖਾਦੀ ਕੱਪੜਾ, ਜਿਹਦੇ ਵਿੱਚ ਡਿਜ਼ਾਈਨਿੰਗ ਜ਼ਬਰਦਸਤ ਹੈ। ਵੱਡੇ ਵੱਡੇ ਦੁਕਾਨਦਾਰ ਕਹਿੰਦੇ ਸਾਡੇ ਕੋਲ ਖਾਦੀ ਕੱਪੜਾ ਨਹੀਂ ਵਿਕਦਾ, ਪਰ ਚੈਲੰਜ ਕਰਕੇ ਕਹਿੰਦੇ ਆ, ਜਿੰਨਾ ਖਾਦੀ ਕੱਪੜਾ Uncle Om Baghapurana ਵਿਕਦਾ, ਪੂਰੇ ਪੰਜਾਬ ਦੇ ਵਿੱਚ ਨਹੀਂ ਵਿਕਦਾ, ਕਿਉਂਕਿ ਇਹ ਸਪੈਸ਼ਲ ਕੇਰਲਾ ਤੋਂ ਮੰਗਾਈ ਗਈ ਆਈਟਮ ਹੈ।
ਬਲੈਕ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਰੇਂਜ ਆ। ਦੇਖੋ ਹਰ ਤਰ੍ਹਾਂ ਦਾ ਕੱਪੜਾ ਮਿਲ ਜਾਣਾ। ਤੁਸੀਂ ਸ਼ਰਟਾਂ ਲੈਣੀਆਂ, ਚੈੱਕ ਲੈਣੀਆਂ, ਪਲੇਨ ਲੈਣੀਆਂ, ਲਾਈਨਾਂ ਵਾਲੀਆਂ ਲੈਣੀਆਂ, ਪ੍ਰਿੰਟ ਲੈਣੀਆਂ, ਸ਼ਰਟਾਂ ਦੇ ਵਿੱਚ ਬਹੁਤ ਵੱਡੀ ਰੇਂਜ ਆ। ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ। ਤੁਸੀਂ ਬੈਂਕ 'ਚ ਕੰਮ ਕਰਦੇ ਹੋ, ਕਿਸੇ ਵੀ ਆਫਿਸ 'ਚ ਕੰਮ ਕਰਦੇ ਹੋ, ਦੇਖੋ ਐਦਾਂ ਮੈਚ ਕਰਕੇ ਤੁਸੀਂ ਇੱਥੋਂ ਪੈਂਟ ਸ਼ਰਟ ਲੈ ਕੇ ਜਾ ਸਕਦੇ ਆ। ਸਾਡੇ ਕੋਲ ਬਹੁਤ ਸਾਰੇ ਕਲਰ ਹੈਗੇ ਆ, ਵੱਖ-ਵੱਖ ਤਰ੍ਹਾਂ ਦੀ ਮੈਚਿੰਗ ਡਿਜ਼ਾਈਨ ਹੈਗੀ ਆ। ਪੈਂਟ ਸ਼ਰਟ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਰੇਂਜ ਆ। ਤੁਸੀਂ ਸ਼ੇਰਵਾਨੀ ਲੈਣੀ ਆ, ਦੇਖੋ ਸ਼ੇਰਵਾਨੀ ਜਿਹੜੀ ਬਾਜ਼ਾਰ ਦੇ ਵਿੱਚ ਪੰਦਰਾਂ ਵੀਹ ਹਜ਼ਾਰ ਰੁਪਏ ਦੀ ਆ, ਇੱਥੇ ਸਿਰਫ ਪੈਂਹਠ ਸੌ ਰੁਪਏ ਤੋਂ ਸ਼ੇਰਵਾਨੀ ਤੁਹਾਨੂੰ ਸ਼ੁਰੂ ਮਿਲ ਜਾਣੀ ਹੈਗੀ ਆ। ਛੇਤੀ ਆ ਜਾਓ Uncle Om Moga road Baghapurana, ਜਿੱਥੇ ਨਾਲ ਨਾਲ ਸੂਟਾਂ ਦੇ ਬਹੁਤ ਵੱਡੀ ਸੇਲ ਚੱਲ ਰਹੀ ਆ। ਤੁਸੀਂ ਸੌ ਰੁਪਏ ਦਾ ਸੂਟ ਲੈਣਾ ਉਹ ਵੀ ਮਿਲ ਜੂਗਾ, ਦੋ ਸੌ ਰੁਪਏ ਦਾ ਸੂਟ ਲੈਣਾ ਉਹ ਵੀ ਮਿਲ ਜੂਗਾ। ਮਤਲਬ ਪੰਜ ਸੌ ਵਾਲਾ ਸੂਟ ਇੱਥੇ ਸੌ ਰੁਪਏ ਦਿੱਤਾ ਜਾ ਰਿਹਾ। ਚਾਰ ਪੰਜ ਦਿਨ ਦੀ ਸੇਲ ਆ, ਛੇਤੀ ਆ ਜਾਓ, ਵੱਡੇ ਫਾਇਦੇ ਕਰਾਂਗੇ।